ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਜਾਣਾਂਗੇ ਕਿ ਅਰਦਾਸ ਕਰੀ ਪੂਰੇ ਗੁਰ ਪਾਸ, ਇਸ ਦਾ ਕੀ ਮਤਲਬ ਹੈ। ਸੋ ਆਓ ਜਾਣਦੇ ਹਾਂ। ਹੇ ਰਾਏ, ਜਦ ਤੇਰਾ ਆਪਣਾ ਬਲ ਕੁਝ ਨਾ ਸਾਰੇ, ਤਦ ਪਰਮੇਸ਼ਰ ਪਰਾਇਣ ਹੋ ਕੇ ਢਹਿ ਕੇ ਉਸ ਦੇ ਦਰ ਤੇ ਅਰਦਾਸ ਕਰੀਂ, ਕਰਤਾਰ ਬਹੁੜੀ ਕਰੇਗਾ। ਪਾਤਸ਼ਾਹ ਜੀ ਆਖਦੇ ਹਨ, ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਤਲਵੰਡੀ ਤੋਂ ਸੁਲਤਾਨਪੁਰ ਜਾਣ ਵੇਲੇ ਜਦ ਰਾਏ ਬੁਲਾਰ ਨੇ ਬੇਨਤੀ ਗੁਜ਼ਾਰੀ ਕਿ ਪਿਆਰੇ ਸਾਈਆਂ ਜੀਓ, ਜਦ ਵੀ ਮੈਨੂੰ ਕੋਈ ਆਰਥਿਕ ਪਰਮਾਰਥਿਕ ਤੋਟ ਆ ਪੈਂਦੀ, ਤਦੋਂ ਮੈਂ ਆਪ ਦੇ ਚਰਨਾਂ ਵਿੱਚ ਆਪਣੀ ਬਿਰਥਾ ਆ ਅਰਜ਼ ਕਰਦਾ ਸਾਂ ਤੇ ਆਪ ਮੇਰੀ ਹਰ ਗਰਜ ਪੂਰੀ ਕਰਦੇ ਸੋ। ਹੁਣ ਮੈਨੂੰ ਕੀ ਹੁਕਮ ਹੈ? ਮੈਂ ਆਪਣੇ ਜੀਅ ਦੀ ਬਿਰਥਾ ਕਿਸ ਨੂੰ ਦੱਸਾਂਗਾ? ਤਦ ਸ੍ਰੀ ਗੁਰੂ ਜੀ ਨੇ ਉਪਰੋਕਤ ਹੁਕਮ ਰਾਏ ਬੁਲਾਰ ਨੂੰ ਕੀਤੇ ਸਨ। ਗੁਰੂ ਕੇ ਸਿੱਖ ਦਾ ਜੀਵਨ ਤਾਂ ਆਪ ਤਿਆਗ ਬਿਨਤੀ ਕਰੇ ਦੀ ਨੀਂਹ ਉੱਪਰ ਹੀ ਟਿਕਿਆ ਹੋਇਆ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ ਦੀ ਰੌਸ਼ਨੀ ਹੀ ਸਿੱਖ ਦੇ ਹਰ ਆਰਥ ਪਰਮਾਰਥ ਦੀ ਮਾਰਗਦਰਸ਼ਕ ਹੈ। ਗੁਰਸਿੱਖ ਦਾ ਜੀਵਨ ਅਰਦਾਸ ਨਾਲ ਆਰੰਭ ਹੁੰਦਾ ਹੈ ਅਤੇ ਅਰਦਾਸ ਨਾਲ ਹੀ ਸਮਾਪਤ ਹੁੰਦਾ ਹੈ, ਕਿਉਂਕਿ ਇਸ ਜੀਵ ਆਤਮਾ ਦਾ ਵਜੂਦ ਹੋਂਦ ਹਸਤੀ ਮਾਤਾ ਦੇ ਪੇਟ ਉਦਰ ਵਿੱਚ ਵੀ ਅਰਦਾਸ ਦੇ ਆਸਰੇ ਹੀ ਕਾਇਮ ਰਿਹਾ। ਪਾਤਸ਼ਾਹ ਜੀ ਕਹਿੰਦੇ ਨੇ, ਉਰਧ ਤਪ ਅੰਤਰ ਕਰੇ ਵਣਜਾਰਿਆ, ਮਿੱਤਰਾ ਖਸਮ ਸੇਤੀ ਅਰਦਾਸ। ਖਸਮ ਸੇਤੀ ਅਰਦਾਸ ਵਖਾਣੈ, ਉਰਧ ਧਿਆਨ ਲਿਵ ਲਾਗਾ। ਅਤੇ ਜੀਵਨ ਦਾਤੀ ਇਸ ਅਰਦਾਸ ਦੇ ਓਟ ਆਸਰੇ ਹੀ ਮਾਇਆ ਦੇ ਸੰਸਾਰ ਰੂਪੀ ਉਦਰ ਵਿੱਚ ਵੀ ਇਸ ਜੀਵ ਦਾ ਬਚਾਓ ਹੈ। ਕਿਸੇ ਵੀ ਪ੍ਰਯੋਜਨ ਦੀ ਪ੍ਰਾਪਤੀ ਲਈ ਸਭ ਤੁਧੈ ਪਾਸੋਂ ਮੰਗਦੇ ਨਿਤ ਕਰ ਅਰਦਾਸ ਦੇ ਹੁਕਮ ਅਨੁਸਾਰ ਸਾਡੇ ਪੁਰਖਿਆਂ ਨੇ, ਵਡੇਕਿਆਂ ਨੇ ਸਾਡੇ ਤੇ ਪਰ ਉਪਕਾਰ ਕੀਤਾ ਕਿ ਸਤਿਗੁਰੂ ਸਾਹਿਬਾਨ ਰਾਹੀਂ ਵਿਚਰੀ ਅਕਾਲ ਜੋਤ ਨੂੰ ਅਰਾਧ ਕੇ ਸਭ ਥਾਈਂ ਹੋਏ ਸਹਾਇ ਲਈ ਕੀਤੀ ਅਰਦਾਸ ਪੂਰੀ ਪੌੜੀ, ਜੋ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੈ, ਨੂੰ ਮੂਲ ਰੱਖ ਕੇ ਉਸ ਦੇ ਨਾਲ ਸਮੁੱਚੇ ਸਿੱਖ ਸਿਧਾਂਤ, Sikh itehas ਅਤੇ ਸਿੱਖ ਵਿਰਸੇ ਨੂੰ ਗੁਰਸਿੱਖ ਦੀ ਸਿਮਰਤੀ ਵਿੱਚ ਤਰੋ-ਤਾਜ਼ਾ ਕਰਵਾਉਣ ਲਈ ਬੜੇ ਭਾਵਪੂਰਕ ਸ਼ਬਦਾਂ ਵਿੱਚ ਪਰੋ ਕੇ ਅਰਦਾਸ ਸਾਡੀ ਝੋਲੀ ਪਾਈ ਹੈ, ਜਿਸ ਦੇ ਆਸਰੇ ਹਰ ਗੁਰਸਿੱਖ ਆਪਣੇ ਆਰਥਿਕ ਪਰਮਾਰਥਿਕ ਸੰਕਲਪ ਅਥਵਾ ਫੁਰਨੇ ਅਤੇ ਲੋੜਾਂ ਕਰੋ ਅਰਦਾਸ ਆਪਣੇ ਸਤਿਗੁਰ ਪਾਸ ਦੀ ਭਾਵਨਾ ਲੈ ਕੇ ਗੁਰਦੇਵ ਜੀ ਅੱਗੇ ਧਰਦਾ ਹੈ। ਸੋ ਆਪ ਸਾਰਿਆਂ ਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਲਾਈਕ ਕਮੈਂਟ ਕਰਕੇ ਅਤੇ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਜ਼ਰੂਰ ਦੱਸਣਾ। ਅਗਰ ਆਪ ਜੀ ਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਸਾਨੂੰ ਕਮੈਂਟ ਦੇ ਵਿੱਚ ਦੱਸਣਾ ਕਰਨਾ। ਅਸੀਂ ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਆਂ ਵੀਡੀਓ ਲੈ ਕੇ ਆਪ ਜੀ ਦੇ ਸਨਮੁਖ ਆਵਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖੇਮਾ ਯਾਚਨਾ ਬਖਸ਼ਣੀ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।